ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਇੱਕ ਇੱਕ ਪੰਜਾਬਣ ਜਿਹਨੂੰ ਕਹਿੰਦੇ ਨੇ ਪੰਜਾਬੀ ਚ ਘੈਂਟ ਹੋ ਤੁਸੀਂ, ਔਰ ਆਪਣੇ ਆਪ ਲਈ ਤਾੜੀਆਂ ਹੋ ਜਾਣ, ਇੰਨੇ ਤੁਸੀਂ ਪਿਆਰੇ ਹੋ। ਕਿਉਂਕਿ ਭਗਤਾਰ ਸਰਾਬਾ ਅਣਖੀ ਮਰਦ ਦਲੇਰਾਂ ਦੀ, ਹਰ ਜ਼ੁਲਮ ਦਾ ਬਦਲਾ ਲੈਂਦੀ ਮੇਰੀ ਕੌਮ।
ਦੇਸ਼ੋਂ ਪਰਦੇਸ਼ ਹੋਏ ਸਾਡੇ ਪੰਜਾਬੀਆਂ ਮਨ ਦਿਲ ਤਾਂ ਪੰਜਾਬ ਵਿੱਚ ਹੈ। ਪੰਜਾਬ ਦੇ ਰੰਗਲੇ ਸੱਭਿਆਚਾਰ ਤੇ ਮਿੱਟੀ ਦੀ ਮਹਿਕ ਹੀ ਅਜਿਹੀ ਹੈ ਕਿ ਕੋਈ ਚਾਹ ਕੇ ਵੀ ਇਸ ਤੋਂ ਦੂਰ ਨਹੀਂ ਰਹਿ ਸਕਦਾ। ਮਾਡਰਨਤਾ ਦੇ ਰੰਗ ਵਿੱਚ ਰੰਗੇ ਸਾਡੇ ਪੰਜਾਬੀ ਅੱਜ ਵੀ ਭਾਵੇਂ ਵਿਰਸੇ ਤੋਂ ਵਿਛੜ ਰਹੇ ਨੇ, ਪਰ ਸਾਡੇ ਵਿਦੇਸ਼ ਵਸਦੇ ਪੰਜਾਬੀਆਂ ਨੇ ਸਾਡੇ ਅਮੀਰ ਵਿਰਸੇ ਦੀ ਮਹਿਕ ਨੂੰ ਵਿਦੇਸ਼ਾਂ ਵਿੱਚ ਪੂਰੀ ਤਰ੍ਹਾਂ ਮਹਿਕਾ ਕੇ ਰੱਖਿਆ ਹੈ। ਤਾਜ਼ਾ ਮਿਸਾਲ ਲੌਂਗ ਆਈਲੈਂਡ ਨਿਊਯਾਰਕ ਧੂਮ-ਧਾਮ ਨਾਲ ਸੰਪੰਨ ਹੋਇਆ Teeyan da mela, ਜੋ ਕਿ Event Master and Humanity First Organisation ਵੱਲੋਂ ਕਰਵਾਇਆ ਗਿਆ। ਇਸ ਮੇਲੇ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਫ੍ਰੀ ਐਂਟਰੀ ਸੀ। ਮੇਲੇ ਵਿੱਚ ਨਿਊਯਾਰਕ ਵਸਦੀਆਂ ਪੰਜਾਬਣਾਂ ਹੀ ਨਹੀਂ, ਸਗੋਂ ਹੋਰ ਕਮਿਊਨਿਟੀ ਦੀਆਂ ਔਰਤਾਂ ਵੀ ਸੱਜ ਧੱਜ ਕੇ ਪਹੁੰਚੀਆਂ ਅਤੇ Punjabi culture ਦਾ ਆਨੰਦ ਮਾਣਿਆ। ਡਾਕਟਰ ਪ੍ਰਭਸ਼ਰਨ ਕੌਰ, ਜੋ ਪੰਜਾਬੀ ਬੋਲੀਆਂ ਦੇ ਬਾਬਾ ਬੋਹੜ ਸਟੇਟ ਅਵਾਰਡ ਨਾਲ ਸਨਮਾਨਿਤ ਹਨ, ਉਹ ਵੀ ਉਹ ਵੀ ਭਾਰਤ ਤੋਂ ਵਿਸ਼ੇਸ਼ ਤੌਰ ਤੇ ਇਸ Teeyan ਦੇ ਮੇਲੇ ਵਿੱਚ ਪਹੁੰਚੇ। Miss Monica Gill, model and actress ਨੇ ਵੀ ਆਪਣੀਆਂ ਖੂਬਸੂਰਤੀ ਦੀਆਂ ਅਦਾਵਾਂ ਨਾਲ ਸਾਰਿਆਂ ਦਾ ਮਨ ਮੋਹਿਆ। ਮੇਲੇ ਵਿੱਚ ਪੰਜਾਬੀ ਫੈਸ਼ਨ ਸ਼ੋਅ ਅਤੇ ਮਿਸ ਪੰਜਾਬਣ ਤੇ ਮਿਸ ਛੋਟੀ ਪੰਜਾਬਣ ਪ੍ਰਤੀਯੋਗਤਾ ਵੀ ਕਰਵਾਈ ਗਈ। ਸਜੀਆਂ ਧਜੀਆਂ ਮੁਟਿਆਰਾਂ ਨੇ ਜਿੱਥੇ ਗਿੱਧੇ ਵਿੱਚ ਧਮਾਲਾਂ ਪਾਈਆਂ, ਉੱਥੇ ਹੀ ਪੰਜਾਬੀ ਖਾਣੇ ਦਾ ਆਨੰਦ ਮਾਣਿਆ। ਇਸ ਮੇਲੇ ਵਿੱਚ ਲਗਭਗ ਵੀਹ ਦੇ ਕਰੀਬ ਵੈਂਡਰਾਂ ਨੇ ਆਪਣੇ ਖੂਬਸੂਰਤ ਸਮਾਨ ਦੇ ਬੂਥ ਲਗਾਏ, ਜਿੱਥੇ ਸਭ ਨੇ ਖੂਬ ਖਰੀਦਦਾਰੀ ਵੀ ਕੀਤੀ। ਮੇਲੇ ਦੇ ਮੁੱਖ ਪ੍ਰਬੰਧਕ ਓਂਕਾਰ ਸਿੰਘ ਅਤੇ ਸਮੂਹ ਟੀਮ ਸਫਲਤਾਪੂਰਨ ਸੰਪੰਨ ਹੋਏ ਇਸ ਮੇਲੇ ਲਈ ਵਧਾਈ ਦਾ ਪਾਤਰ ਹਨ। ਜ਼ਿਕਰਯੋਗ ਹੈ, ਓਂਕਾਰ ਸਿੰਘ ਆਪਣੇ ਪੰਜਾਬ ਦੀ ਦਿਲੋਂ ਸੇਵਾ ਕਰ ਰਹੇ ਨੇ ਅਤੇ ਆਪਣੇ Culture ਦੇ ਵਿਦੇਸ਼ ਦੀ ਧਰਤੀ ਤੇ ਫੈਲਾਉਣ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਆਓ ਵੇਖਦੇ ਹਾਂ ਪ੍ਰੀਤਨਾਮਾ ਮੀਡੀਆ ਵੱਲੋਂ ਕੀਤੀ ਗਈ ਇਹ ਵਿਸ਼ੇਸ਼ ਕਵਰੇਜ।
ਇੱਕ ਇੱਕ ਪੰਜਾਬਣ ਜਿਹਨੂੰ ਕਹਿੰਦੇ ਨੇ ਪੰਜਾਬੀ ਚ ਘੈਂਟ ਹੋ ਤੁਸੀਂ, ਔਰ ਆਪਣੇ ਆਪ ਲਈ ਤਾੜੀਆਂ ਹੋ ਜਾਣ, ਇੰਨੇ ਤੁਸੀਂ ਪਿਆਰੇ ਹੋ।
ਕਿਉਂਕਿ ਭਗਤਾਰ ਸਰਾਭਾ ਅਣਖੀ ਮਰਦ ਦਲੇਰਾਂ ਦੀ, ਹਰ ਜ਼ੁਲਮ ਦਾ ਬਦਲਾ ਲੈਂਦੀ ਮੇਰੀ ਕੌਮ ਹੈ ਬੱਬਰ ਸ਼ੇਰਾਂ ਦੀ। ਊਧਮ ਸਿੰਘ ਨੇ ਲੰਡਨ ਜਾ ਕੇ ਕਿਵੇਂ ਗੋਰਿਆਂ ਦੇ ਮੂੰਹ ਭੰਨਣੇ ਸੀ। ਜੇ Teeyan ਇਹ ਸੂਰਮੇ ਕਿਵੇਂ ਜੰਮਣੇ ਸੀ। ਸੋ ਤੁਸੀਂ ਘੈਂਟ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ ਐਂਡ ਗੁੱਡ ਮਾਰਨਿੰਗ। ਸੋ Teeyan da mela, ਅਸੀਂ ਤੁਹਾਨੂੰ ਕਿੰਨੇ ਦਿਨਾਂ ਤੋਂ ਧਮਾਲਾ ਪਾ ਰਹੇ ਸੀ, ਅਨਾਉਂਸਮੈਂਟ ਕਰ ਰਹੇ ਸੀ ਕਿ ਸਾਡਾ Teeyan da mela ਰਾਇਲ ਪਾਮ ਦੇ ਵਿੱਚ ਹੋਣ ਜਾ ਰਿਹਾ। ਸੋ ਅੱਜ ਉਹ ਦਿਨ ਆ ਗਿਆ। ਅੱਜ ਸਾਡਾ ਤੇ ਦਾ ਰਾਇਲ ਪਾਮ ਦੇ ਵਿੱਚ Teeyan da mela ਧੂਮ ਪੈ ਰਹੀ ਹੈ, ਮੁਟਿਆਰਾਂ ਸੱਜ ਧੱਜ ਕੇ ਆ ਰਹੀਆਂ ਨੇ ਤੇ Punjabi culture ਪ੍ਰਮੋਟ ਕੀਤਾ ਜਾ ਰਿਹਾ ਹੈ। ਸੋ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ Event Master team always try to promote our culture, our language ਆ ਸਾਡੇ ਜੋ ਵੀ ਵਿਰਸਾ ਹੈਗਾ, ਉਹਨੂੰ ਪ੍ਰਮੋਟ ਕਰਨ ਦੇ ਵਿੱਚ ਇਵੈਂਟ ਮਾਸਟਰ ਇੱਕ ਬੜਾ ਵੱਡਾ ਕੰਮ ਕਰ ਰਿਹਾ ਹੈ। ਇਹਦੇ ਪੂਰੀ ਟੀਮ, ਓਮਕਾਰ ਸਿੰਘ ਐਂਡ ਪੂਰੀ ਟੀਮ ਜਿਹੜੀ ਹੈਗੀ ਹੈ, ਹਾਰਡ ਵਰਕ ਕਰਦੀ ਹੈ। ਹਰ ਸਾਲ ਤਰ੍ਹਾਂ ਤਰ੍ਹਾਂ ਦੇ ਆਰਗੇਨਾਈਜ਼ ਕਰਦੇ ਨੇ ਪ੍ਰੋਗਰਾਮ, ਵਿਸਾਖੀ ਦਾ ਮੇਲਾ, Teeyan da mela, ਦੀਵਾਲੀ, ਨਵੇਂ ਸਾਲ ਦਾ। ਸੋ Teeyan da mela ਦੀ ਗੱਲ ਕਰ ਰਹੇ ਹੁਣ ਆਪਾਂ। ਪਹਿਲਾਂ ਤਾਂ Teeyan da mela ਪੂਰੇ ਜੋਰ ਸ਼ੋਰ ਨਾਲ ਭਰ ਰਿਹਾ, ਮੁਟਿਆਰਾਂ ਸੱਜ ਧੱਜ ਕੇ ਪਹੁੰਚ ਰਹੀਆਂ ਨੇ। ਇੱਥੇ ਤੱਕ ਕਿ ਬਜ਼ੁਰਗ ਮਾਤਾਵਾਂ ਵੀ ਮੈਂ ਦੇਖੇ ਨੇ ਕਿ ਵੀਲ ਚੇਅਰ ਤੇ ਬੈਠ ਕੇ ਉਹ ਵੀ ਆ ਰਹੀਆਂ ਨੇ।
Vendors.
And vendor also, they have lot of beautiful jewelry, accessories and uh, dresses. It's a really really nice. We're gonna show you everything inside. So right now we are going inside and you guys also have to come to see Teeyan da Mela, how beautiful event is and Punjabi culture ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਇਹ ਤੁਸੀਂ ਤੁਹਾਡੀ ਐਂਟਰੀ ਜਿਹੜੀ ਹੈਗੀ ਹੈ, ਇਹ ਤੁਹਾਡਾ ਇੱਕ ਯੋਗਦਾਨ ਹੀ ਹੈ ਕਿ ਤੁਸੀਂ ਆਪਣੇ Culture ਨੂੰ ਪਸੰਦ ਕਰਦੇ ਹੋ। So thank you so much guys. Preetnama ਦੇ ਨਾਲ ਬਣੇ ਰਹਿਣਾ, ਸਾਰੇ ਦਿਨ ਦਾ ਤੁਹਾਨੂੰ ਪ੍ਰੋਗਰਾਮ ਅਸੀਂ ਦਿਖਾਵਾਂਗੇ Teeyan da mela. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
A round of applause for Mickey G. Make some noise!
ਪਾਣੀ ਖਾਣੇ ਸਮੁੰਦਰਾਂ ਦੇ ਬੰਦਾ ਉਹਦਾ ਦਿਮਾਗ ਹੀ ਨਹੀਂ ਹੈਗਾ।
ਹੁੰਦੀ ਜਾਵੇ, ਕਬੂਤਰੀ ਹਾਲ ਹੋਵੇ ਹਾਲ ਹੁੰਦੀ। ਧਾਰਾਂ ਕੱਢਦੀ ਮੈਂ ਮਰ ਜਾਂਦੀ, ਧਾਰਾਂ ਕੱਢਦੀ ਮੈਂ ਮਰ ਜਾਂਦੀ। ਕੋਠੀ ਬਹਿ ਕੇ ਕਰਕੇ ਨਹੀਂ ਜੇਠ ਜਠਾਣੀ ਦੁੱਧ ਪੀ ਜਾਂਦੇ, ਜੇਠ ਜਠਾਣੀ ਦੁੱਧ ਪੀ ਜਾਂਦੇ, ਪੀਂਦੇ ਅੰਦਰ ਵੜ ਕੇ। ਨੀ ਮੇਰੀ ਵਾਰੀ, ਨੀ ਮੇਰੀ ਵਾਰੀ, ਨੀ ਮੇਰੀ ਵਾਰੀ ਖਾਲੀ ਬਾਲਟੀ ਖੜਕਣ, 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 ਮੇਰੀ ਵਾਰੀ ਖਾਲੀ ਬਾਲਟੀ।
ਦਰਸ਼ਕ Preetnama ਦੇਖਦੇ ਨੇ, ਸਾਡੀ ਸਾਰੀ ਟੀਮ ਵੱਲੋਂ, Humanity First and Event Master the team ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਕਿੱਦਾਂ ਸ਼ੁਕਰ ਕਰਾਂ ਕਿ ਇੰਨਾ ਪਿਆਰ ਤੁਸੀਂ ਦੇ ਰਹੇ ਹੋ ਕਿ ਈਵਨ Teeyan da mela ਚੱਲ ਰਿਹਾ ਹੈ। ਇਹ ਤੀਸਰਾ ਐਨੂਅਲ Teeyan da mela ਹੈ, ਇੰਨਾ ਪਿਆਰ ਦੇ ਰਹੇ ਹੋ। ਹਾਲਾਂਕਿ ਅਸੀਂ ਕਈ ਚੀਜ਼ਾਂ ਇਹਦੇ ਵਿੱਚ ਨਵੀਆਂ ਕੀਤੀਆਂ, ਅਨਬਲੀਵੇਬਲ। ਮੈਂ ਰਿਕੁਐਸਟ ਵੀ ਕੀਤੀ ਸੀ ਸਾਰਿਆਂ ਨੂੰ ਕਿ ਰਜਿਸਟਰ ਕਰਕੇ ਆਓ, ਬਟ ਕਈ ਭੈਣਾਂ ਇੰਨੀਆਂ ਵਿਦਆਊਟ ਰਜਿਸਟ੍ਰੇਸ਼ਨ ਆਈਆਂ ਨੇ। ਬਟ ਘਬਰਾਉਣ ਦੀ ਉਹਨਾਂ ਨੂੰ ਕੋਈ ਗੱਲ ਨਹੀਂ ਵੀ ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਕੀਤਾ। ਸਾਨੂੰ ਪਤਾ ਸੀਗਾ ਇਹ ਚੀਜ਼ ਹੋਣੀ ਹੈ ਤੇ ਅਸੀਂ ਉਹਦਾ ਵੀ ਇੰਤਜ਼ਾਮ ਕਰਕੇ ਰੱਖਿਆ ਸੀਗਾ। ਤੇ ਗਿੱਧੇ ਭੰਗੜੇ ਪੈਂਦੇ ਪਏ ਨੇ ਤੇ ਹੁਣ ਇਸ ਸਮੇਂ ਸੋਹਣੀ ਮੁਟਿਆਰ ਯਾਨੀ ਬੈਸਟ ਬੈਸਟ ਡਰੈਸ ਕੰਪੀਟੀਸ਼ਨ ਜਿਹੜਾ ਚੱਲਦਾ ਪਿਆ ਹੈ, ਕਿ ਜਿਹੜਾ ਆਪਣੇ ਪਹਿਰਾਵੇ ਨੂੰ ਲੈ ਕੇ ਹੈਗਾ ਕਿ ਜਿਹੜਾ ਅਸੀਂ ਇਸ ਅ, ਅ, ਮੇਲੇ ਦੀ ਸ਼ਾਨ ਵੀ ਰੱਖੀ ਹੋਈ ਹੈ। ਤੇ ਆਓ ਤੇ ਤੁਹਾਨੂੰ ਹੋਰ ਅਸੀਂ ਨਜ਼ਾਰਾ ਦਿਖਾਉਂਦੇ ਹਾਂ Teeyan ਦੇ ਮੇਲੇ ਦੇ, ਤੇ ਬਾਅਦ ਚੋਂ ਗੱਲ ਕਰਦੇ ਹਾਂ ਜਦੋਂ ਸਮਾਪਤੀ ਹੋਵੇਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ। ਅੱਜ ਅਸੀਂ Teeyan da mela ਅਹ, ਦੇ ਲਈ ਇੱਥੇ ਆਏ ਹਾਂ। ਸਾਰੀਆਂ ਭੈਣਾਂ ਨੇ ਬਹੁਤ ਹੀ ਮਿਹਨਤ ਕੀਤੀ ਹੈ। ਅੰਦਰ ਸਟਾਲ ਲੱਗੇ ਨੇ, ਬਹੁਤ ਬੱਚਿਆਂ ਦੇ ਪ੍ਰੋਗਰਾਮ ਨੇ, ਕਲਾਕਾਰ ਅੰਦਰ ਆਏ ਨੇ, ਮਿਊਜ਼ਿਕ ਸਿਸਟਮ ਹੈ, ਅਹ, ਸਾਰਾ ਪ- ਆਪਣਾ Culture ਅਸੀਂ ਪ੍ਰਮੋਟ ਕਰ ਰਹੇ ਹਾਂ। ਛੋਟੇ ਬੱਚੇ ਬੜੇ ਐਕਸਾਈਟਿਡ ਨੇ ਡਾਂਸ ਕਰਨ ਲਈ, ਬੜੀਆਂ ਭੈਣਾਂ ਬੜੇ ਬੜੇ ਸੋਹਣੇ ਆਪਣੇ ਪੰਜਾਬੀ ਮੁਟਿਆਰਾਂ Punjabi culture ਨੂੰ ਪ੍ਰਮੋਟ ਕਰਨ ਲਈ ਆਪਣੀ ਪੰਜਾਬੀ ਸਲਵਾਰ ਕਮੀਜ਼ਾਂ ਦੇ ਵਿੱਚ ਆਈਆਂ ਨੇ। ਔਰ ਆਪਣੇ ਮਿੱਤਰ ਸਾਡੇ ਮਨੀ ਸਾਹਿਬ, ਜਿਹੜੇ ਪੰਜਾਬੀ ਢਾਬੇ ਵੱਲੋਂ ਹਮੇਸ਼ਾ ਹਰ ਇਵੈਂਟ ਤੇ ਕਮਿਊਨਿਟੀ ਨੂੰ ਸਪੋਰਟ ਕਰਦੇ ਆ। ਸਾਡੇ ਰਾਜੀਵ ਅਹ ਵੀਰ ਜੀ ਆਏ ਨੇ, ਪਾਲਾ ਸਾਹਿਬ ਆਏ ਨੇ ਤੇ ਸਾਰੇ ਇੱਥੇ ਸਾਡੇ ਭੈਣ ਭਰਾ ਨੇ ਜਿਹੜੇ ਉਹ ਇੰਨੀ ਕੁ ਖੁਸ਼ ਨੇ ਅੱਜ ਕਿ ਆਪਣਾ Culture ਨੂੰ ਪ੍ਰਮੋਟ ਹੁੰਦੇ ਦੇਖ ਕੇ ਨਿਊਯਾਰਕ ਦੇ ਵਿੱਚ ਬਹੁਤ ਅੱਛਾ ਲੱਗ ਰਿਹਾ ਹੈ ਔਰ ਇਹ ਕੰਟੀਨਿਊ ਹੋਣਾ ਚਾਹੀਦਾ ਹੈ। ਇਹ ਸਾਡੀ ਕਮਿਊਨਿਟੀ ਦੀ ਇੱਕ ਸਟਰੈਂਥ ਹੈ ਕਿ ਅਸੀਂ ਸਾਰੇ ਇਕੱਠੇ ਮਿਲ ਕੇ ਇੱਕ ਦੂਜੇ ਦੇ ਨਾਲ ਵੱਧ ਕੇ ਇਹ ਚੀਜ਼ਾਂ ਨੂੰ ਪ੍ਰਮੋਟ ਕਰਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੜਾ ਸੁਭਾਗਾ ਦਿਨ ਹੈਗਾ। ਬਹੁਤ ਵੱਡੀ ਸੈਲੀਬ੍ਰੇਸ਼ਨ Culture ਦੀ ਗੱਲ ਇਸ ਧਰਤੀ ਦੇ ਉੱਤੇ ਹੋ ਰਹੀ ਹੈਗੀ ਹੈ। ਇਵੈਂਟ ਮਾਸਟਰ ਦੇ ਵੱਲੋਂ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ। ਵੈਸੇ ਤਾਂ ਤੁਸੀਂ ਦੇਖ ਰਹੇ ਹੋ ਵਰਲਡ ਵਾਈਡ ਇਸ ਵੇਲੇ ਆਲ ਉਧਰ ਆਸਟ੍ਰੇਲੀਆ, ਨਿਊਜ਼ੀਲੈਂਡ, ਅਸੀਂ ਸਾਰੇ ਪਾਸੇ ਜਾਂਦੇ ਹਾਂ ਕਿ ਅਹ, ਪਿਛਲੇ ਤਿੰਨ ਚਾਰ ਸਾਲਾਂ ਤੋਂ ਇਸ ਇਵੈਂਟ ਦੇ ਵਿੱਚ ਇੱਕ ਡਿਫਰੈਂਟ ਚੇਂਜ ਆ ਗਿਆ। ਪਿਛਲੇ ਪੰਜਾਹ ਸਾਲ ਤੋਂ Culture ਦੀ ਪ੍ਰਮੋਸ਼ਨ ਲਈ ਕੰਮ ਕਰ ਰਹੇ ਹਾਂ ਅਸੀਂ, ਡਾਕੂਮੈਂਟਰੀਜ਼ ਬਣਾਉਂਦੇ ਹਾਂ, ਪੇਪਰ ਪੜ੍ਹਦੇ ਹਾਂ, ਕਾਨਫਰੰਸਿਸ ਕਰਦੇ ਹਾਂ, ਬੱਚਿਆਂ ਕੋਲ ਜਾਂਦੇ ਹਾਂ। ਮਤਲਬ ਇਹ ਸਾਡਾ ਇੱਕ ਲਗਨ ਹੈ ਸਾਡੀ, ਹੈ ਨਾ, ਪੈਸ਼ਨ ਹੈ ਕਿ ਅਸੀਂ ਆਪਣੀ Culture ਨੂੰ ਪ੍ਰਮੋਟ ਕਰੀਏ ਔਰ ਸਾਰੇ ਬਹੁਤ ਵਧਾਈ ਦੇ ਪਾਤਰ ਨੇ। ਜਿਹੜੇ ਵੀ ਇਸ ਫੀਲਡ 'ਚ ਕੰਮ ਕਰਨਗੇ, ਜਿਹੜੇ ਅੱਜ ਵਿਰਸੇ ਦੀ ਬਾਤ ਪਾਉਣਗੇ, ਜਿਹੜੇ Teeyan ਤਰਿੰਜਣਾਂ ਦੀ ਗੱਲ ਕਰਨਗੇ, ਬੱਚਿਆਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜਨਗੇ, ਸਾਰੇ ਮੁਬਾਰਕ ਨੇ। ਸਾਡੇ ਸਿਰ ਤੇ ਉਹਨਾਂ ਦਾ ਵੱਡਾ ਅਹਿਸਾਨ ਹੈ। ਅਸੀਂ ਜਾ ਰਹੀ ਪੀੜ੍ਹੀ ਹਾਂ ਤੇ ਆਪਣੇ ਸੁਨੇਹਿਆਂ ਨੂੰ ਸਾਂਭ ਸਾਂਭ ਕੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾ ਰਹੇ ਹਾਂ। ਇਹੀ ਸਾਡਾ ਕੰਮ ਹੈ। ਔਰ ਅੱਜ ਮੈਂ ਇੱਥੇ ਆਈ ਹਾਂ, ਬਹੁਤ ਬਹੁਤ ਮੈਂ ਓਂਕਾਰ ਸਿੰਘ ਉਹਨਾਂ ਦਾ, ਉਹਨਾਂ ਦੇ ਗਰੁੱਪ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਸਾਰਿਆਂ ਨੇ ਮੈਨੂੰ ਅੱਜ ਆਪ ਸਾਰਿਆਂ ਦੇ ਸਨਮੁਖ ਕੀਤਾ। ਬਹੁਤ ਬਹੁਤ ਮੁਬਾਰਕ।
Thank you so much. So Prabhsharan ਜੀ, ਇੱਕ ਵਾਰ ਫਿਰ ਮੈਂ ਇਵੈਂਟ ਮਾਸਟਰ ਤੇ Preetnama TV ਵੱਲੋਂ ਤੁਹਾਡਾ welcome ਕਰਦੀ ਹਾਂ ਤੇ ਆਪਣੇ ਆਪ ਨੂੰ ਖੁਸ਼ਕਿਸਮਤ ਕਿਸਮਤ ਸਮਝਦੀ ਹਾਂ ਕਿ ਤੁਸੀਂ ਸਾਡੇ ਵਿੱਚ ਹੋ ਅੱਜ।
Thank you ਜੀ।
ਬਹੁਤ ਸੁਣਿਆ ਸੀ ਤੁਹਾਡੇ ਬਾਰੇ, ਅੱਜ ਮਿਲ ਵੀ ਲਿਆ।
ਹਮ।
ਤੇ ਸਹੀ ਗੱਲ ਹੈ, ਸਾਨੂੰ ਲੋੜ ਹੈ ਆਪਣੇ Culture ਨੂੰ ਪ੍ਰਮੋਟ ਕਰਨ ਦੀ। ਜਿਵੇਂ ਕਿ ਮੈਂ ਹਰ ਵਾਰ ਤੁਹਾਨੂੰ ਕਹਿੰਦੀ ਹਾਂ ਕਿ ਤੁਹਾਡੀ ਹਾਜ਼ਰੀ, ਤੁਸੀਂ ਕੁਝ ਵੀ ਨਹੀਂ ਕਰ ਰਹੇ, ਤੁਹਾਡੀ ਹਾਜ਼ਰੀ ਵੀ ਤੁਹਾਡੀ ਇੱਕ ਸਪੋਰਟ ਹੀ ਹੈ, ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ Culture ਦੇ ਨਾਲ ਜੋੜ ਰਹੇ ਹੋ, ਲੈ ਕੇ ਆ ਰਹੇ ਹੋ। ਗਿੱਧੇ ਵਿੱਚ ਲੜਕੀਆਂ ਕਿੰਨਾ ਸੋਹਣਾ ਪੰ- ਪੂਰੇ ਪੰਜਾਬੀ ਰੂਪ ਦੇ ਵਿੱਚ ਸਜੀਆਂ ਧਜੀਆਂ ਨੇ। ਜਿੱਥੇ ਕਿ ਸਾਡੇ ਪੰਜਾਬ ਦੇ ਵਿੱਚ ਲੁਪਤ ਹੁੰਦਾ ਜਾ ਰਿਹਾ Culture ਸਾਡਾ, ਉੱਥੇ ਹੀ ਨਿਊਯਾਰਕ ਦੇ ਵਿੱਚ ਏਦਾਂ ਲੱਗ ਰਿਹਾ ਕਿ ਜਿਵੇਂ ਪੁਰਾਣਾ ਪੰਜਾਬ ਸਾਡਾ ਹੱਸਦਾ ਵਸਦਾ ਖੇਡਦਾ ਪੰਜਾਬ ਜਿਵੇਂ ਫਿਰ ਤੋਂ ਸੁਰਜੀਤ ਹੋ ਗਿਆ ਹੋਵੇ। So thank you so much everyone for your support and uh, for your respect. Um, next we going to inside, we will show you the whole mela, Teeyan da mela. So thank you. Sat Sri Akal ji. Thank you so much.
Thank you very much.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਇੱਥੇ ਮਤਲਬ ਆਪਣੀਆਂ ਮਾਵਾਂ, ਧੀਆਂ, ਭੈਣਾਂ ਸਾਰੀਆਂ ਆਈਆਂ, ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਇਹ Teeyan da mela ਜੀ, ਇਹ ਆਪਣਾ ਇੱਕ ਪੰਜਾਬੀ ਮਤਲਬ ਸੱਭਿਆਚਾਰ ਆ ਜੀ ਇਹ ਪੁਰਾਣਾ। ਪਹਿਲਾਂ ਪਿੰਡਾਂ ਦੀਆਂ ਕੁੜੀਆਂ ਮਤਲਬ ਬੁੜੀਆਂ ਇਕੱਠੀਆਂ ਹੋ ਕੇ ਆਪਣੇ Teeyan ਮਨਾਉਂਦੀਆਂ ਹੁੰਦੀਆਂ ਸੀ। ਪੰਜਾਬ ਦੇ ਵਿੱਚ ਇੱਕ ਸਭ ਤੋਂ ਮਸ਼ਹੂਰ ਪਿੰਡ ਆ ਜੀ ਪਿੰਡ ਲੌਂਗੋਵਾਲ, ਸੰਗਰੂਰ ਜ਼ਿਲ੍ਹਾ ਦੇ ਵਿੱਚ ਹੈ ਜੀ। ਉੱਥੇ ਮਤਲਬ ਸਭ ਤੋਂ ਵੱਡੀਆਂ Teeyan ਮਨਾਈਆਂ ਜਾਂਦੀਆਂ। ਸੋ ਇਹ ਇੱਕ ਪੁਰਾਣੀ ਹਿਸਟਰੀ ਆ। ਉੱਥੇ ਜਿਉਣਾ ਮੌੜ ਸੀ ਜੋ ਉਹਨੇ ਪੰਜਾਬ ਦੇ ਵਿੱਚ ਲੌਂਗੋਵਾਲ ਦੀਆਂ Teeyan ਨੂੰ ਲੁੱਟਿਆ ਸੀਗਾ। ਸੋ ਇਸ ਕਰਕੇ ਪੰਜਾਬ ਦੇ ਵਿੱਚ ਸਭ ਤੋਂ ਵੱਧ Teeyan ਮਨਾਈਆਂ। ਹੁਣ ਪੰਜਾਬ ਦੇ ਨਾਲ ਨਾਲ ਇਸ ਨਿਊਯਾਰਕ ਸ਼ਹਿਰ ਦੇ ਵਿੱਚ ਵੀ ਓਂਕਾਰ ਸਿੰਘ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਜੋ ਕਿ ਅੱਜ Teeyan da mela ਪੂਰਾ ਸਕਸੈਸ ਹੈ। ਨਾਲ ਸਤਵਿੰਦਰ ਵਿੱਕੀ ਪਰਫੋਰਮਿੰਗ ਕਰ ਰਹੇ ਆ ਜੀ, ਨਾਲ ਫੂਡ ਲੱਗਿਆ ਹੋਇਆ, ਪੰਜਾਬੀ ਢਾਬੇ ਆ ਸਰ। ਤੇ ਬਾਕੀ ਸਾਰਿਆਂ ਦਾ ਧੰਨਵਾਦ ਜੀ ਤੇ ਪ੍ਰੀਤਨਾਮੇ ਦਾ ਜੀ।
ਦੇ ਮਦਰ, ਜਿਨ੍ਹਾਂ ਦਾ ਜਜ਼ਬਾ ਜੋ ਉਹਨਾਂ ਨੇ ਉਹਨਾਂ ਨੂੰ ਕੁੱਖ ਵਿੱਚ ਦਿੱਤਾ ਹੈ, ਉਹ ਵਿਰਸਾ ਲੈ ਕੇ ਸਾਡੀ ਇਸ ਧਰਤੀ ਦੇ ਉੱਤੇ ਦੇਖੋ ਓਂਕਾਰ ਸਿੰਘ ਕਿੰਨੇ ਮੇਲੇ ਕਰਾ ਰਿਹਾ, ਸਾਡੇ ਵਿਰਸੇ ਨੂੰ, ਸਾਡੇ ਹੈਰੀਟੇਜ ਨੂੰ ਜਿੰਦਾ ਰੱਖ ਰਿਹਾ ਇਸ ਅਮਰੀਕਾ ਦੀ ਧਰਤੀ ਤੇ। ਮੈਨੂੰ ਮਾਣ ਹੈ ਕਿ ਇਹਨਾਂ ਨੂੰ ਵੱਡੇ ਸਿਸਟਰ ਵਾਂਗੂ ਸਮਝਦੀ ਹਾਂ ਔਰ ਬੜੇ ਮਾਣ ਨਾਲ ਇਸ ਪਰਿਵਾਰ ਨਾਲ ਖੜੀ ਹਾਂ। ਜ਼ੋਰਦਾਰ ਤਾਲੀਆਂ ਮਾਰੋ ਦਲਵੀਰ ਕੌਰ ਤੇ ਉਹਨਾਂ ਦੇ ਸੁਪੁੱਤਰ ਓਂਕਾਰ ਸਿੰਘ ਦੇ ਲਈ। ਅੱਜ ਦੇਖੋ ਇਸ ਮਾਂ ਨੂੰ ਕਿੰਨਾ ਮਾਣ ਹੈ ਕਿ ਜਿਸ ਦਾ ਪੁੱਤਰ ਉਸ ਪੰਜਾਬ ਦੇ ਵਿਰਸੇ ਨੂੰ ਇਸ ਧਰਤੀ ਦੇ ਉੱਤੇ ਜਿੰਦਾ ਰੱਖ ਰਿਹਾ ਹੈ। ਦੇਖੋ, ਇਹ ਬਹੁਤ ਵੱਡਾ ਮਾਣ ਹੈ ਇਸ ਮਾਂ ਦੇ ਲਈ, ਇਸ ਪੁੱਤਰ ਦੇ ਲਈ ਵੀ। ਦੇਖੋ, ਸਾਡੀ ਜਿਹੜੀ ਹੈਰੀਟੇਜ ਉਹਨੂੰ ਜ਼ਿੰਦਾ ਰੱਖ ਰਿਹਾ ਇਸ ਅਮਰੀਕਾ ਦੀ ਧਰਤੀ ਦੇ ਉੱਤੇ ਅੱਜ ਦੇ ਯੁੱਗ ਦੇ ਵਿੱਚ। ਜ਼ੋਰਦਾਰ ਤਾਲੀਆਂ ਮਾਰੋ ਇਹਨਾਂ ਦੇ ਲਈ।
Thank you so much. Next we have
Moved to the U S A in two thousand sixteen. With determination and a strong entrepreneurial spirit, she now owns the franchise of Apna Bazaar in Richmond Hill and Desi Clean Bite. And Preet Singh for their remarkable contributions to our community. We are grateful for their tireless efforts and proud to honor them at the Teeyan da Mela.
ਨਾ ਆਓ ਸਾਡੀਆਂ, ਸਾਡੇ ਕੋਲ ਦਸ ਡਾਲਰ ਦੀ ਵੀ ਚੀਜ਼ ਹੈ ਤੇ ਪੰਜਾਹ ਦੀ ਵੀ ਤੇ ਸੌ ਦੀ ਵੀ ਹੈ ਤੇ ਵੀਹ ਦੀ ਵੀ ਹੈ ਔਰ ਵੈਰਾਈਟੀ ਬੜੀ ਹੈ। ਸਾਡਾ ਆਪਣਾ ਬੁਟੀਕ ਹੈਗਾ, ਦਿੱਲੀ ਤੇ ਬੰਬੇ ਦੀ ਸਾਡੀ ਕਲੈਕਸ਼ਨ ਹੁੰਦੀ ਹੈ। ਪੰਜਾਬ ਦੀ ਜੁੱਤੀਆਂ ਸਿਰਫ ਵੀਹ ਡਾਲਰ ਦੀ। ਕਾਫੀ ਵੈਰਾਈਟੀ ਹੈ। ਸਾਡਾ ਅਸੀਂ ਘਰੋਂ ਕਰਦੇ ਹਾਂ, ਬਟ ਸਾਡੇ ਕੋਲ ਵੈਰਾਈਟੀ ਬੜੀ ਹੈ। Everybody like it. ਸਾਡੇ ਕੋਲ ਧੋਤੀਆਂ, ਚੁੱਤੀਆਂ, ਖਾਲੀ ਚੁੰਨੀ ਲੈਣੀ ਹੋ, ਲੈਗਿੰਗ ਮੈਚ ਕਰਨੀ ਹੋਵੇ, ਚੁੰਨੀ ਕਰਨੀ ਹੋਵੇ, ਸਾਡੇ ਕੋਲ ਸਾਰੀ ਵੈਰਾਈਟੀ ਹੈਗੀ ਹੈ। ਜ਼ਰੂਰ ਵਿਜ਼ਿਟ ਕਰੋ। ਲਵੋ ਨਹੀਂ ਲਵੋ, ਇੱਕ ਵਾਰੀ ਆ ਕੇ ਵਿਜ਼ਿਟ ਜ਼ਰੂਰ ਕਰੋ। Thank you ਜੀ। ਪ੍ਰੀਤਨਾਮਾ ਜੀ ਨੂੰ ਬੈਸਟ ਆਫ ਲੱਕ ਹੈ। ਬੜਾ ਕਵਰ ਕਰਦੇ ਨੇ ਭੈਣ ਜੀ ਸਾਡੀ ਤੇ thank you ਜੀ ਇਹਨਾਂ ਦਾ, ਇਹ ਸਾਡੇ ਵਰਗਿਆਂ ਨੂੰ ਸ਼ਰਟਾਂ ਦਿੰਦੇ ਨੇ। Thank you ਜੀ, thanks ਲੋਕ ਸਾਰੇ ਪ੍ਰੀਤਨਾਮਾ ਦੇ ਸਾਰੇ ਦਰਸ਼ਕਾਂ ਨੂੰ ਬੜੀ ਬੜੀ ਮਿਹਰਬਾਨੀ ਤੇ Teeyan ਦਾ ਮੁਬਾਰਕਾਂ ਜੀ। ਵਾਹਿ ਖਾਲਸਾ ਤੇ ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜੇ ਕੌਰ ਕਲੈਕਸ਼ਨ ਤੋਂ ਆ। ਅਸੀਂ Teeyan da mela ਇੱਥੇ ਹਰ ਵਾਰੀ ਆਉਂਦੇ ਆ। ਮੇਰਾ ਥਰਡ ਟਾਈਮ ਆ। Every time it's very successful. ਇੱਥੇ ਪੂਰੀ ਸ਼ਾਪਿੰਗ ਪੰਜਾਬੀ ਜੁੱਤੀਆਂ ਦੀ, ਜੁਐਲਰੀ ਦੀ ਤੇ ਅਮ, ਇੱਥੇ ਤੁਸੀਂ ਸਾਰੇ ਆਓ। ਰਾਇਲ ਰਾਇਲ ਪਾਮ ਦੇ ਵਿੱਚ Teeyan ਦਾ ਤੀਜਾ ਮੇਲਾ ਹੋ ਰਿਹਾ ਹੈ। Really fun and very good. And ਮੇਰੀ ਕਲੈਕਸ਼ਨ, ਤੁਸੀਂ ਜੇ ਕੌਰ ਕਲੈਕਸ਼ਨ ਤੇ ਜਾਓ ਤੇ get your first order for ten percent off. Thank you so much.
ਸਾਰਿਆਂ ਨੂੰ Teeyan ਦੀ ਬਹੁਤ ਬਹੁਤ ਵਧਾਈ ਹੋਵੇ। Teeyan ਅ, ਇੱਕ ਪੰਜਾਬੀ ਟ੍ਰੈਡੀਸ਼ਨ ਫੈਸਟੀਵਲ ਹੈ, ਜਿੱਥੇ ਕਿ ਧੀਆਂ ਭੈਣਾਂ ਸਾਵਣ ਦੇ ਮਹੀਨੇ 'ਚ ਮਿਲ ਕੇ ਅ, ਗਿੱਧੇ ਪਾਉਂਦੇ, ਭੰਗੜੇ ਪਾਉਂਦੀਆਂ ਨੇ। ਉਹੀ ਟ੍ਰੈਡੀਸ਼ਨਲ ਇਵੈਂਟ ਮਾਸਟਰ ਜੀ ਉਹ ਇੱਥੇ ਲੈ ਕੇ ਆਏ ਆਏ ਨੇ। ਇੱਥੇ ਰਾਇਲ ਪਾਮ 'ਚ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਵੈਰੀ ਟ੍ਰੈਡੀਸ਼ਨਲੀ। ਤੁਸੀਂ Gidha, ਭੰਗੜਾ ਸਭ ਸਭ ਕੁਝ ਇੰਜੋਏ ਕਰੋਗੇ। ਸੈਲੀਬ੍ਰਿਟੀਜ਼ ਕਮਿੰਗ ਤੇ ਤੁਸੀਂ ਪੰਜਾਬੀ ਬੋਲੀਆਂ ਤੇ Gidha ਪਾਓਗੇ, ਕੋਈ ਡੀਜੇ ਜਾਂ ਉਹਦੇ ਵੈਰੀ ਟ੍ਰੈਡੀਸ਼ਨਲ ਤੁਸੀਂ ਫੂਡ ਇੰਜੋਏ ਕਰੋਗੇ। ਮੇਲਾ ਆਲਮੋਸਟ ਭਰ ਗਿਆ ਹੈ। ਆ ਜਾਓ ਤੁਸੀਂ ਵੀ ਸਾਰੇ ਫਟਾਫਟ, do not miss this chance.
ਹਾਂਜੀ, ਮੈਂ ਹੈਗੀ ਹਾਂ ਤੁਹਾਡੀ ਆਪਣੀ ਮਾਨਿਕਾ ਗਿੱਲ ਤੇ ਇਸ ਵੀਕਐਂਡ ਮੇਰੀ ਫਿਲਮ ਰਿਲੀਜ਼ ਹੋਈ ਹੈ ਉੱਚਾ ਦਰ ਬਾਬੇ ਨਾਨਕ ਦਾ, ਤੇ ਮੈਂ ਨਿਊਯਾਰਕ ਪਹੁੰਚੀ ਹਾਂ Teeyan ਦੇ ਮੇਲੇ ਤੇ, ਲਾਵਾਂਗੇ ਰੌਣਕਾਂ।
ਰਾਇਲ ਪਾਮ ਗਾਰਡਨ ਸਾਰਿਆਂ ਨੂੰ ਜਿਵੇਂ ਕਿ ਬਿੱਟੀ ਦਾ ਆਪਾਂ ਗਿੱਧਿਆਂ ਦੇ ਨਾਲ welcome ਕੀਤਾ ਸੀ ਤੇ ਅੱਜ ਇਹਨਾਂ ਨੇ ਮੇਲੇ ਦੇ ਵਿੱਚ ਧਮਾਲਾ ਪਵਾ ਕੇ ਪੂਰਾ ਮੇਲਾ ਲੁੱਟ ਲਿੱਤਾ ਹੈ। ਮੈਂ ਕਹਿੰਦੀ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਅਸੀਂ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ Teeyan ਲਗਾਈਆਂ ਨੇ, ਜਿੱਥੇ ਮਾਈਆਂ, ਬੀਬੀਆਂ, ਭੈਣਾਂ, ਬੱਚੀਆਂ ਸਾਰੇ ਇਕੱਠੇ ਹੋ ਕੇ ਨੱਚ ਰਹੇ ਨੇ। ਬਿੱਟੀ ਜੀ, ਤੁਸੀਂ ਅੱਜ ਪੂਰੇ ਨਿਊਯਾਰਕ ਨੂੰ ਪੰਜਾਬ ਦੇ ਵਿੱਚ ਬਦਲ ਦਿੱਤਾ। ਮੈਂ ਕਹਿੰਦੀ ਹਾਂ ਮਜ਼ਾ ਆ ਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ ਅੱਜ, ਇਹ ਦੱਸੋ।
ਅਹ ਕਲਾਕਾਰ ਨੂੰ ਤਾਂ ਹੀ ਹੁੰਦਾ ਜੀ, ਮੈਂ ਹੋਰ ਗਾਵਾਂ, ਹੋਰ ਗਾਵਾਂ, ਹੋਰ ਗਾਵਾਂ। ਸੋ ਬਹੁਤ ਅੱਛਾ ਰਿਹਾ। ਮੈਂ thank you ਕਹਿੰਦੀ ਹਾਂ ਆਪਣੀਆਂ ਸਾਰੀਆਂ ਭੈਣਾਂ ਨੂੰ ਜਿਨ੍ਹਾਂ ਨੇ ਮੇਰਾ ਮਾਣ ਰੱਖਿਆ ਔਰ ਬਹੁਤ ਸੋਹਣੇ ਸੋਹਣੇ ਬਣ ਕੇ ਆਏ। ਜੁਗ ਜੁਗ ਜੀਓ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਬਿੱਟੀ ਜੀ। ਮੈਂ ਤਾਂ ਪਹਿਲਾਂ ਹੀ ਸਾਡੇ ਅਹ, ਦਰਸ਼ਕ ਪਹਿਲਾਂ ਹੀ ਕਹਿ ਰਹੇ ਸੀ ਕਿ ਅਸੀਂ ਵੇਟ ਕਰ ਰਹੇ ਹਾਂ ਬੜੇ ਹੀ ਉਹਦੇ ਨਾਲ ਐਕਸਾਈਟਡ ਹੋ ਕੇ ਕਿ ਅਸੀਂ ਬਿੱਟੀ ਨੂੰ ਸਟੇਜ ਤੇ ਵੇਖੀਏ।
ਤੁਹਾਡਾ ਭੈਣ ਜੀ ਧੰਨਵਾਦ।
ਅਸੀਂ ਲਾਈਵ ਵੀ ਦਿਖਾਇਆ, ਤੁਸੀਂ ਦੇਖਿਆ ਬਿੱਟੀ ਜੀ ਜਿੱਥੇ ਹੁਣੇ ਹੁਣੇ ਗੱਲ ਹੋ ਰਹੀ ਸੀ ਹੋਰ ਚੈਨਲ ਦੇ ਨਾਲ ਵੀ ਇੰਨੇ ਲੰਬੇ ਸਫ਼ਰ ਤੇ ਜਿਵੇਂ ਇਹਨਾਂ ਨੇ ਪਹਿਲਾਂ ਸੀ ਉਵੇਂ ਵੀ ਅੱਜ ਹੀ ਹੈ। ਬਲਕਿ ਮੈਂ ਕਹਿੰਦੀ ਹਾਂ ਐਨਰਜੀ ਪਹਿਲਾਂ ਨਾਲੋਂ ਵੀ ਜ਼ਿਆਦਾ ਵਧੀ God bless you.
ਦੁੱਗਣੀ ਹੋ ਗਈ Thank you ਭੈਣ ਜੀ,
ਰੱਬ ਤੁਹਾਨੂੰ ਏਦਾਂ ਹੀ ਲੰਬੀਆਂ ਉਮਰਾਂ ਬਖਸ਼ੇ, ਸਿਹਤ ਐਨਰਜੀ ਬਖਸ਼ੇ ਤੇ ਇਸੇ ਤਰ੍ਹਾਂ ਸਾਡੇ Culture ਨੂੰ ਪ੍ਰਮੋਟ ਕਰਦੇ ਰਹਿਣ। ਸੋ ਪ੍ਰੀਤਨਾਮਾ ਦੀ ਟੀਮ ਵੱਲੋਂ ਵੀ ਬਿੱਟੀ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਸਾਰੇ ਦਰਸ਼ਕਾਂ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਦੁਆਵਾਂ। ਅਗਲੇ ਸਾਲ ਫੇਰ ਰੌਣਕਾਂ ਲਾਉਣ ਲਈ ਆਣਾ, ਤੁਸੀਂ ਤਿਆਰ ਰਹੋ, ਠੀਕ ਹੈ ਜੀ?
thank you ਭੈਣ ਜੀ, ਤੁਹਾਡਾ ਸਾਰੇ ਨਿਊਯਾਰਕ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ।
Thank you so much, thank you ਜੀ, thank you. ਤੇ ਉਹ ਮੈਂ ਇਵੈਂਟ ਤੇ ਬਿੱਟੀ ਜੀ ਨੂੰ ਲਿਆਉਣ ਵਾਲੇ, ਸਾਨੂੰ ਝੁਮਾਉਣ ਵਾਲੇ, ਸਾਡੇ Culture ਨੂੰ ਪ੍ਰਮੋਟ ਕਰਨ ਵਾਲੀ ਇਵੈਂਟ ਮਾਸਟਰ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ। ਓਂਕਾਰ ਜੀ ਸਾਡੇ ਨਾਲ ਨੇ। ਇਵੈਂਟ ਮਾਸਟਰ ਦੇ ਜ਼ਰੀਏ ਤੇ ਇਹਨਾਂ ਦੀ ਨਵੀਂ ਆਰਗੇਨਾਈਜੇਸ਼ਨ ਕਮਿਊਨਿਟੀ ਫਸਟ ਰਾਹੀਂ ਲੋਕਾਂ ਦਾ ਫ੍ਰੀ ਮਨੋਰੰਜਨ ਕਰਵਾਇਆ ਤੇ ਪੰਜਾਬ ਦਾ ਇੱਕ ਨਵਾਂ ਰੰਗ ਦਿਖਾਇਆ।
ਹਿਊਮੈਨਿਟੀ ਫਸਟ।
ਵੈਸੇ ਤਾਂ ਹਰ ਸਾਲ ਹੀ ਵਿਸਾਖੀ ਦਾ ਮੇਲਾ, Teeyan, ਦੀਵਾਲੀ, ਨਵੇਂ ਸਾਲ ਦਾ ਹਰ ਮਤਲਬ ਮੇਲੇ ਕਰਵਾ ਰਹੇ ਨੇ, Punjabi culture ਨੂੰ ਪ੍ਰਮੋਟ ਕਰ ਰਹੇ ਨੇ, ਪਰ ਅੱਜ ਜਿਹੜਾ ਰੰਗ ਸੀ ਉਹ ਤਾਂ ਵੇਖਣ ਵਾਲਾ ਸੀ। ਓਂਕਾਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਅੱਜ ਇੰਟਰਵਿਊ ਦੇ ਦੇ ਕੇ ਉੱਦਾਂ ਹੀ ਥੱਕ ਗਿਆ ਤੇ ਉਹ ਇੱਕ ਡੇਢ ਵਜੇ ਅੱਜ ਇੰਨਾ ਰਸ਼ ਸੀ ਕਿ ਅੱਠ ਨੌ ਜਿਹੜੇ ਵੈਲੇ ਪਾਰਕਿੰਗ ਵਾਲੇ ਨੇ, ਉਹ ਵੀ ਅੱਜ ਪਰੇਸ਼ਾਨ ਹੋ ਗਏ ਕਿ ਵੀ ਗੱਡੀਆਂ ਤੇ ਗੱਡੀਆਂ ਪਿੱਛੇ ਤੱਕ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਤੇ ਨੌ ਵਲੰਟੀਅਰ ਅੱਗੇ ਲੱਗੇ ਸੀਗੇ। ਇੰਨਾ ਰਸ਼ ਸੀਗਾ ਕਿ ਉਹ ਸਕੈਨਿੰਗ ਕਰ ਕਰਕੇ, I think so Pritam ਜੀ, ਤੁਸੀਂ ਵੀ ਉਸ ਟਾਈਮ ਤੇ ਇੱਥੇ ਸੀਗੇ ਕਿ ਬੜੇ ਬਾਹਰੋਂ ਖਿੱਚ ਖਿੱਚ ਕੇ ਅੰਦਰ ਬੰਦੇ ਸੀਗੇ, ਪਰ ਇੰਨਾ ਤੁਸੀਂ ਪਿਆਰ ਦਿੱਤਾ ਕਿ ਵਿਸਾਖੀ ਮੇਲੇ ਤੋਂ ਲੈ ਕੇ Teeyan da mela, ਹੋਰ ਵੀ ਅੱਗੇ ਕੰਸਰਟ ਜਿਹੜੇ ਵੀ ਕਰਾਉਂਦੇ ਨੇ, ਤੁਸੀਂ ਇੰਨਾ ਭਰਵਾਂ ਹੁੰਗਾਰਾ ਦਿੰਦੇ ਹੋ ਸਾਡੀ ਟੀਮ ਨੂੰ ਤੇ ਇੰਨਾ ਪਿਆਰ ਜੇ ਤੁਸੀਂ ਦਿੰਦੇ ਹੋ ਤੇ ਅਸੀਂ ਵੀ, ਸਾਡੀ ਵੀ ਪੂਰੀ ਕੋਸ਼ਿਸ਼ ਰਹਿੰਦੀ ਹੈ ਆਪਣੇ Culture ਨੂੰ ਰਿਪਰੈਜ਼ੈਂਟ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਜਿਹੜਾ ਇਹ ਮੇਲਾ ਕਰਾਇਆ ਗਿਆ, ਆਪਣੀ ਜਿਹੜੀ ਸਾਡੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਜਿਹੜੀ ਅਸੀਂ ਖੋਲ੍ਹੀ ਹੈ ਹਿਊਮੈਨਿਟੀ ਫਸਟ, ਜਿਹਦੇ ਵਿੱਚ ਅਸੀਂ ਕਾਫੀ ਕੁਝ ਅੱਛੇ ਕਾਰਜ ਕਰਨੇ ਨੇ। ਇਹ ਮੇਲਾ ਹਰ ਵਾਰ ਇਹ ਜਿਹੜੇ ਤੀਸਰਾ ਮੇਲਾ ਰੱਖਿਆ ਗਿਆ ਹੈ, ਬਟ ਹਰ ਸਾਲ ਟਿਕਟ ਇਵੈਂਟ ਹੁੰਦਾ ਸੀ, ਇਸ ਵਾਰੀ ਫ੍ਰੀ ਇਸ ਕਰਕੇ ਕੀਤਾ ਗਿਆ ਕਿਉਂਕਿ ਇਹਦੀ ਸ਼ੁਰੂਆਤ ਕੀਤੀ ਹੈ ਹਿਊਮੈਨਿਟੀ ਫਸਟ ਨੇ ਇੱਕ ਵੂਮਨ ਇੰਪਾਵਰਮੈਂਟ ਤੋਂ। ਤੇ ਮੈਨੂੰ ਉਮੀਦ ਹੈ ਕਿ ਜਿਹੜੀ ਅਸੀਂ ਆਰਗੇਨਾਈਜੇਸ਼ਨ ਖੋਲ੍ਹੀ ਹੈ, ਤੁਸੀਂ ਉਹਦੇ ਵਿੱਚ ਵੀ ਸਾਨੂੰ ਭਰਵਾਂ ਹੁੰਗਾਰਾ ਦੇਵੋਗੇ ਕਿ ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ। ਤਾਂ thank you.
ਇਹਦੇ ਵਿੱਚ ਨਾ ਮੈਂ ਇੱਕ ਐਡੀਸ਼ਨ ਕਰਦੀ ਹਾਂ, ਮਾਈਂਡ ਨਾ ਕਰਨਾ ਤੁਸੀਂ, ਬਿੱਟੀ ਜੀ ਵੀ ਸਾਡੇ ਨਾਲ ਖੜੇ ਭੈਣਾਂ ਵਰਗੇ ਨੇ। ਮੈਂ ਇੱਕ ਤੁਹਾਨੂੰ ਕੰਪਲੀਮੈਂਟ ਵੀ ਕਹਿ ਲਓ, ਤਾਰੀਫ ਵੀ ਕਹਿ ਲਓ ਕਿ ਦੇਖਣ ਨੂੰ ਦੇਖੋ ਓਂਕਾਰ ਜੀ ਏਦਾਂ ਲੱਗਦਾ ਜਿਵੇਂ ਛੋਟੇ ਜਿਹੇ ਮੁੰਡੇ ਹੁੰਦੇ ਨੇ ਉੱਨੀ ਵੀਹ ਸਾਲ ਦੇ, ਤੇ ਜਿਹੜੇ ਕੰਮ ਕਰ ਰਹੇ ਨੇ ਇਸ ਤਰ੍ਹਾਂ ਕਰ ਰਹੇ ਨੇ ਜਿਵੇਂ ਸਾਡੇ Culture ਦੇ ਬਾਬਾ ਬੋਹੜ ਹੋਣ। ਦਿਨ ਰਾਤ ਲੱਗੇ ਹੋਏ ਨੇ ਪ੍ਰਮੋਟ ਕਰਨ ਵਿੱਚ ਸਾਡੇ ਵਿਰਸੇ ਨੂੰ। ਸੋ ਓਂਕਾਰ ਜੀ, thank you so much, God bless you. ਤੁਸੀਂ ਬੜੇ ਵੱਡੇ ਕੰਮ ਕਰ ਰਹੇ ਹੋ, ਬਹੁਤ ਸਾਡੇ Culture ਨੂੰ ਅੱਗੇ ਲੈ ਕੇ ਜਾ ਰਹੇ ਹੋ।
Thank you ਜੀ।
ਮਾਣ ਹੈ ਸਾਨੂੰ ਤੁਹਾਡੇ ਤੇ, ਬਿੱਟੀ ਜੀ ਤੁਹਾਡੇ ਤੇ ਵੀ, ਜਿਹੜਾ ਇੰਨਾ ਸਾਡਾ ਤੁਸੀਂ ਪੰਜਾਬੀਅਤ ਦਾ ਰੰਗ।
ਮੈਂ ਇੱਥੇ ਇੱਕ ਚੀਜ਼ ਕਹਾਂਗਾ ਕਿ ਜਿੱਦਾਂ ਤੁਸੀਂ ਵਿਸਾਖੀ ਮੇਲੇ ਨੂੰ ਇੰਨਾ ਪਿਆਰ ਦਿੱਤਾ ਕਿ ਅੱਜ ਜਿਹੜਾ ਪਿੱਛੇ ਹੋਇਆ ਵਿਸਾਖੀ ਮੇਲਾ, ਬਾਈ ਤੇਈ ਹਜ਼ਾਰ ਬੰਦਿਆਂ ਦਾ ਇਕੱਠ ਜਿੱਥੇ ਆਪਣੇ ਸਾਰੇ ਸਰੋਤੇ ਪੁੱਛੇ ਤੇ ਪ੍ਰੀਤਮਾ ਜੀ ਪੁੱਛੇ ਕਿ ਇੰਨਾ ਕਿੱਥੇ ਅੱਠ ਨੌ ਹਜ਼ਾਰ ਦੇ ਇਕੱਠ ਤੋਂ ਅੱਜ ਉਹ ਮੇਲਾ ਤੁਸੀਂ ਵੀਹ ਬਾਈ ਹਜ਼ਾਰ ਬੰਦਿਆਂ ਦੇ ਇਕੱਠ ਦਾ ਕਰਤਾ, ਇੰਨਾ ਪਿਆਰ। ਤੇ ਬਿੱਟੀ ਨਾਲ ਇੱਕ ਅੱਜ ਗੱਲ ਹੁੰਦੀ ਸੀ ਕਿ ਮੇਰੀ ਕਹਿੰਦੇ ਵੀ ਮੇਲਾ ਨੈਕਸਟ ਈਅਰ ਆਪਾਂ ਕਰਨਾ ਆ, ਤੇ ਅੱਜ ਕਿਉਂਕਿ ਟਿਕਟਾਂ ਵੀ ਅਸੀਂ ਕਲੋਜ਼ ਕਰਨੀਆਂ ਪੈ ਗਈਆਂ ਹੁਣ ਸਾਨੂੰ, ਕਿਉਂਕਿ ਜਗ੍ਹਾ ਦੀ ਪਾਬੰਦੀ ਸੀਗੀ ਸਾਡੇ ਉੱਤੇ, ਇਸ ਕਰਕੇ ਅਸੀਂ ਟਿਕਟਾਂ ਵੀ ਕਲੋਜ਼ ਕੀਤੀਆਂ ਨੇ। ਬਟ ਇਹਨਾਂ ਨਾਲ ਵਾਅਦਾ ਹੈ ਕਿ ਨੈਕਸਟ ਟਾਈਮ ਅਸੀਂ ਇਸ ਨੂੰ ਵੱਡੇ ਪੱਧਰ ਤੇ ਕੋਈ ਸਟੇਡੀਅਮ ਵਰਗੀ ਜਗ੍ਹਾ ਤੇ ਲੈ ਕੇ ਜਾਵਾਂਗੇ, ਜਿੱਥੇ ਜਿਨ੍ਹਾਂ ਭੈਣਾਂ ਨੂੰ ਅੱਜ ਮਨਾ ਕੀਤਾ ਹੈ, ਸਾਡਾ ਦਿਲ ਬਹੁਤ ਉਦਾਸ ਹੋਇਆ ਇਸ ਚੀਜ਼ ਦੇ ਉੱਤੇ ਕਿ ਜਿਨ੍ਹਾਂ ਨੂੰ ਅਸੀਂ ਮਨਾ ਕੀਤਾ ਕਿ ਨੈਕਸਟ ਟਾਈਮ ਅਸੀਂ ਉਹਨਾਂ ਨੂੰ ਨਾ ਮਨਾ ਕਰੀਏ। ਤੇ ਵਾਅਦਾ ਹੈ ਬਿੱਟੀ ਜੀ ਤੁਹਾਡੇ ਨਾਲ ਵੀ ਤੁਹਾਨੂੰ ਦੁਬਾਰਾ ਇਸ ਮੰਚ ਦੇ ਉੱਤੇ ਦੁਬਾਰਾ ਲੈ ਕੇ ਆਵਾਂਗੇ।
ਮੈਂ ਪਹਿਲਾਂ ਭਵਿੱਖਬਾਣੀ ਕਰ ਦਿੱਤੀ, ਇਹਨਾਂ ਨੂੰ ਵੀ ਕਿਹਾ ਕਿ ਪੰਡਾਲ 'ਚ ਕਰਾਉਣਾ ਮੇਲਾ ਤੇ ਬਿੱਟੀ ਜੀ ਨੂੰ ਵੀ ਕਿਹਾ ਕਿ ਤਿਆਰੀਆਂ ਰੱਖ ਲੈਣਾ ਅਗਲੇ ਸਾਲ ਦੀਆਂ।
Okay, done.
Thank you so much ਜੀ, thank you so much.
ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ ਤੇ ਮਾਤਾਵਾਂ ਨੂੰ ਇੱਥੇ ਆਉਣ ਦਾ। ਤੇ ਅਸੀਂ Teeyan da mela ਤੀਸਰੇ ਤੀਸਰੇ ਸਾਲ ਵੱਲੋਂ ਇਹ ਓਂਕਾਰ ਸਿੰਘ ਹਿਊਮੈਨਿਟੀ ਫਸਟ ਤੋਂ ਕਰਵਾ ਰਿਹਾ। ਅਹ ਬਹੁਤ ਖੁਸ਼ੀ ਹੋ ਰਹੀ ਹੈ, ਪੂਰਾ ਹਾਲ ਭਰਿਆ ਪਿਆ ਇੱਥੇ। ਅਹ ਅਸੀਂ ਜਿੱਥੇ ਵੀ ਇਵੈਂਟ ਕਰਾ ਰਹੇ ਹਾਂ, ਲੋਕੀ ਆ ਰਹੇ ਨੇ ਔਰ ਸਾਨੂੰ ਮਾਣ ਦੇ ਰਹੇ ਨੇ, ਸਾਨੂੰ ਉਹਦਾ ਬੜਾ ਫਖਰ ਹੈ। ਔਰ ਮੈਟਰੋਪੋਲੀਟਨ ਦੀ ਤਰਫੋਂ ਔਰ ਹਿਊਮੈਨਿਟੀ ਫਸਟ ਔਰ ਸਾਡੇ ਕਬੱਡੀ ਕਲੱਬ ਦੇ ਤਰਫੋਂ ਔਰ ਸਪੈਸ਼ਲੀ ਸਾਡੇ ਪੰਜਾਬੀ ਢਾਬਾ, ਸਾਰਿਆਂ ਦਾ ਬੜੇ ਸ਼ੁਕਰਗੁਜ਼ਾਰ ਹਾਂ। ਡੀਜੇ ਕੂਚਾ, ਪ੍ਰੀਤਨਾਮਾ, ਜੋ ਸਾਨੂੰ ਹਰ ਵੇਲੇ ਫੁੱਲ ਕਵਰੇਜ ਮਿਲਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ
ਦੇ ਵਿੱਚ ਜਿੱਦਾਂ ਤੁਹਾਨੂੰ ਦੱਸ ਰਹੇ ਸੀ ਕਿ ਦਾ ਰਾਇਲ ਪਾਮ ਫਾਰਮਿੰਗਡਲ ਦੇ ਵਿੱਚ Teeyan da mela ਹੋਣ ਜਾ ਰਿਹਾ ਤੇ ਸਾਡੇ ਨਾਲ ਸਾਡੇ ਸੈਲੀਬ੍ਰਿਟੀ ਵੀ ਤੇ ਸਾਡੀ Gidha ਟੀਮ ਟੋਰ ਮੁਟਿਆਰਾਂ ਦੇ ਵੀ ਹਾਜ਼ਰ ਆ ਇਸ ਵਕਤ। ਸੋ ਅਗਰ ਘਰ ਤੋਂ ਹਜੇ ਨਹੀਂ ਨਿਕਲੇ, ਜਲਦੀ ਆ ਜਾਓ, ਹੁਣੇ ਸਟਾਰਟ ਹੋਣ ਜਾ ਰਿਹਾ, ਕਰਾਊਡ ਪੂਰਾ ਫੁੱਲ ਹੋ ਚੁੱਕਿਆ ਹੈ। ਸੋ ਟੋਰ ਮੁਟਿਆਰਾਂ ਦੀ, yes, you are ready for Dhamaal?
Yes, we are.
Yes, ਇੱਕ ਬੋਲੀ ਹੋ ਜਾ ਫਿਰ।
ਨੱਚ ਨੱਚ ਤੀਆਂ ਵਿੱਚ ਕਰਨੀ ਕਮਾਲ ਜੀ, ਨੱਚ ਨੱਚ ਤੀਆਂ ਵਿੱਚ ਕਰਨੀ ਕਮਾਲ ਜੀ, ਗਿੱਧਿਆਂ ਦੇ ਵਿੱਚ ਅੱਜ ਆਊਗਾ ਭੁਚਾਲ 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 ਜੀ।
ਸਤਿ ਸ੍ਰੀ ਅਕਾਲ ਜੀ। ਜਿਸ ਦਿਨ ਦੀ ਵੇਟ ਸੀ, ਆ ਗਿਆ ਉਹ ਦਿਨ। Teeyan da mela ਜੁਲਾਈ ਚੌਦਾਂ ਨੂੰ ਜਿਸ ਹਿਸਾਬ ਨਾਲ ਅਸੀਂ ਰੱਖਿਆ ਸੀ, ਸਾਰੀ Teeyan ਹੁਮ ਹੁਮਾ ਕੇ ਪਹੁੰਚੀਆਂ ਨੇ। ਸਾਰੇ ਵੀਆਈਪੀ ਟਿਕਟ ਲਈ ਵੇਟ ਕਰ ਰਹੇ ਨੇ, ਪਰ ਟਿਕਟ ਬਹੁਤ ਥੋੜੀਆਂ ਰਹਿ ਗਈਆਂ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਿਸ ਦਿਨ ਦਾ ਅਸੀਂ ਵੇਟ ਕਰ ਰਹੇ ਸੀ, ਉਹ ਅੱਜ ਦਿਨ ਆ ਗਿਆ ਹੈ। ਤੁਸੀਂ ਆ ਕੇ ਦੇਖੋ, it's over crowded and Teeyan ਸੱਜ ਧੱਜ ਕੇ ਆਈਆਂ। ਤੁਸੀਂ ਆਓ ਤੇ ਇੰਜੋਏ ਕਰੋ, ਅਸੀਂ ਤੁਹਾਡੀ ਵੇਟ ਕਰ ਰਹੇ ਹਾਂ। Thank you.
ਭਾਜੀ, ਭਾਜੀ, ਕੋਈ ਨਹੀਂ ਬੈਠ ਦੇ ਲਗਾ, ਬਸ ਖੜੇ ਹੋ।
Thank you.
ਉਹ ਗਿੱਧੇ ਵਿੱਚ ਜੱਟ ਕੁੜੀਆਂ।
ਭਾਜੀ, ਕੋਈ ਨਹੀਂ ਬੈਠ ਦੇ ਲਗਾ, ਬਸ ਖੜੇ ਹੋ।
Thank you.
ਬੜੀ ਪਾਥੀਆਂ ਚੋਂ ਦੀਂਦੇ ਕੱਢ ਲੈ, ਨੀ ਕੰਮ ਕਾਰ ਕਰ ਲੈ, ਕੋਈ ਕੰਮ ਕਰ। ਬੇਬੇ, ਮਾਰ ਚਾਹੇ ਛੱਡ, ਮੈਂ ਤਾਂ ਪੜ੍ਹਨਾ ਪੜ੍ਹਨਾ ਪੜ੍ਹਨਾ। ਨਾ ਤੂੰ ਦੱਸ, ਪੜ੍ਹ ਕੇ ਕੀ ਲੱਗਣਾ? ਪੜ੍ਹ ਕੇ ਮੈਂ ਤਾਂ ਸੂਤ ਕਰ ਦੂੰ ਇਹਨਾਂ ਨੂੰ। ਅੱਜ ਇਹਦੇ ਮੋੜਾਂ ਤੇ।
ਬੰਦਾ ਉਹਦਾ ਦਿਮਾਗ ਵੀ ਨਹੀਂ ਹੈਗਾ। ਕਰਕੇ ਤੇ ਰੁੜ ਵੱਟਿਆ, ਜੀਣਾ ਯਾਰੀ ਨਾ ਲਾਈ, ਜੀਣਾ ਯਾਰੀ ਨਾ ਲਾਈ। ਚਾਨਣੀਆਂ ਰਾਤਾਂ ਨੇ। ਗਾਓ, ਬੜਾ ਪਿਆਰੀਆਂ ਗੱਲਾਂ ਨੇ। Punjabi culture ਇੰਨਾ ਪਿਆਰਾ ਹੈ। ਦੇਖੋ, ਚਾਨਣੀਆਂ ਰਾਤਾਂ ਨੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।